ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ ਪੰਜ ਤੋਂ ਸੱਤ ਫੋਟੋਆਂ, ਇੱਕ ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਇੱਕ ਵਾਰ ਫਿਰ ਤੋਂ ਤੁਹਾਡਾ ਸਾਰਿਆਂ ਦਾ ਟਰੈਕਟਰ ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ ਫੇਸਬੁੱਕ ਪੇਜ ਖੇਤੀਬਾੜੀ ਦੇ ਸੰਦਾਂ ਦਾ ਕਾਰੋਬਾਰ। ਅੱਜ ਅਸੀਂ ਲੈ ਕੇ ਆਏ ਬਹੁਤ ਸਾਰੀਆਂ ਐਡਾਂ, ਜਿਨ੍ਹਾਂ ਚੋਂ ਪਹਿਲਾਂ ਗੱਲ ਕਰਦੇ ਆਪਾਂ ਜਗਤਜੀਤ ਦਾ ਰੀਪਰ ਵਿਕਾਊ ਹੈ ਜੀ, ਦੋ ਹਜ਼ਾਰ ਵੀਹ ਮਾਡਲ ਹੈ, ਏਰੀਆ ਜੀ ਚੀਮਾ ਮੰਡੀ। ਰੇਟ ਦੀ ਗੱਲ ਕਰੀਏ ਤਾਂ ਦੋ ਲੱਖ ਪੰਜ ਹਜ਼ਾਰ ਰੁਪਏ ਦਾ ਰੇਟ ਹੈ। ਬਾਕੀ ਨੰਬਰ ਦਿੱਤਾ ਹੋਇਆ, ਇਸ ਨੰਬਰ ਤੇ ਗੱਲ ਕਰਕੇ ਖਰੀਦ ਸਕਦੇ ਹੋ। ਅਠਾਸੀ ਤਿੰਨ ਸੌ ਅਠੱਤਰ ਚੁਰਾਨਵੇਂ ਤਿੰਨ ਸੌ ਸਤਾਨਵੇਂ, ਇਸ ਨੰਬਰ ਤੇ ਖਰੀਦ ਸਕਦੇ ਹੋ। ਇਹਨਾਂ ਵੀਰਾਂ ਨੂੰ ਜੀ ਅਰਬੀ ਦਾ ਬੀ ਚਾਹੀਦਾ, ਮੁਕਤਸਰ ਵਾਲਾ ਵੀ ਹੋਵੇ। ਜੇਕਰ ਕੋਈ ਵੀ ਵੀਰ ਵੇਚਦਾ ਹੋਵੇ ਅਰਬੀ ਦਾ ਬੀ ਮੁਕਤਸਰ ਵਾਲਾ, ਤਾਂ ਇਸ ਵੀਰ ਦੇ ਨਾਲ ਸੰਪਰਕ ਕਰੇ। ਨੰਬਰ ਸਕਰੀਨ ਤੇ ਸ਼ੋ ਹੋ ਰਿਹਾ ਜੀ, ਅਠਾਸੀ ਤਿੰਨ ਸੌ ਪਚੱਤਰ ਗਿਆਰਾਂ ਛੇ ਸੌ ਸੱਠ। ਇਸ ਨੰਬਰ ਤੇ ਇਸ ਵੀਰ ਦੇ ਨਾਲ ਸੰਪਰਕ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰ ਦਿਓ। ਕਰਚੇ ਵੱਢਣ ਵਾਲਾ ਰੀਪਰ ਵਿਕਾਊ ਹੈ ਜੀ, ਦੋ ਹਜ਼ਾਰ ਬਾਈ ਮਾਡਲ, ਬਹੁਤ ਹੀ ਘੱਟ ਚੱਲਿਆ ਹੋਇਆ ਜੀ, ਓਕੇ ਕੰਡੀਸ਼ਨ ਹੈ, ਸੰਤਾਲੀ ਹਜ਼ਾਰ ਰੁਪਏ ਰੇਟ ਹੈ, ਏਰੀਆ ਜੀ ਫਰੀਦਕੋਟ, ਫਰੀਦਕੋਟ ਏਰੀਆ ਜੀ, ਸੰਤਾਲੀ ਹਜ਼ਾਰ ਰੇਟ ਮੰਗਿਆ, ਦੋ ਹਜ਼ਾਰ ਬਾਈ ਮਾਡਲ ਹੈ ਜੀ, ਬਹੁਤ ਘੱਟ ਚੱਲਿਆ ਹੋਇਆ, ਕਰਚੇ ਵੱਢਣ ਵਾਲਾ ਰੀਪਰ ਵਿਕਾਊ। ਇਕਿਆਸੀ ਨੌ ਸੌ ਸੱਠ ਇਕਿਆਸੀ ਇੱਕ ਸੌ ਬਾਹਠ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਕਰਚੇ ਵੱਢਣ ਵਾਲਾ ਰੀਪਰ ਜਿਹੜਾ ਸੰਤਾਲੀ ਹਜ਼ਾਰ ਚ ਖਰੀਦ ਸਕਦੇ ਹੋ। John Deere ਬਵੰਜਾ ਜ਼ੀਰੋ ਚਾਰ ਟਰੈਕਟਰ ਵਿਕਾਊ ਹੈ ਜੀ, ਦੋ ਹਜ਼ਾਰ ਗਿਆਰਾਂ ਮਾਡਲ ਹੈ, ਪੰਜਾਬ ਨੰਬਰ ਹੈ ਜੀ, ਨਵੇਂ ਟਾਇਰ ਨੇ ਐਮ ਆਰ ਐਫ ਕੰਪਨੀ ਦੇ, ਬਵੰਜਾ ਸੌ ਘੰਟੇ ਚੱਲਿਆ ਹੈਗਾ, ਏਰੀਆ ਫਿਰੋਜ਼ਪੁਰ, ਰੇਟ ਹੈ ਜੀ ਚਾਰ ਲੱਖ ਚਾਲੀ ਹਜ਼ਾਰ ਰੁਪਇਆ ਡਿਮਾਂਡ। ਅਠਾਨਵੇਂ ਸੱਤ ਸੌ ਪਚਾਸੀ ਪੈਂਹਠ ਜ਼ੀਰੋ ਸੰਤਾਲੀ, ਇਸ ਨੰਬਰ ਤੇ ਫੋਨ ਕਰਕੇ John Deere ਬਵੰਜਾ ਜ਼ੀਰੋ ਚਾਰ ਟਰੈਕਟਰ ਤੁਸੀਂ ਚਾਰ ਲੱਖ ਚਾਲੀ ਹਜ਼ਾਰ ਰੁਪਏ 'ਚ ਖਰੀਦ ਸਕਦੇ ਹੋ। ਸੱਤ ਸੌ ਚੌਵੀ ਟਰੈਕਟਰ ਲੈਣਾ ਇਹਨਾਂ ਵੀਰਾਂ ਨੇ, ਵਧੀਆ ਹਾਲਤ ਦਾ ਹੋਵੇ ਜੀ, ਉੱਨੀ ਸੌ ਨੱਬੇ ਮਾਡਲ ਤੋਂ ਲੈ ਕੇ ਉੱਨੀ ਸੌ ਪਚਾਨਵੇਂ ਮਾਡਲ ਤੱਕ। ਜੇਕਰ ਕੋਈ ਵੀਰ ਵੇਚਦਾ ਹੋਵੇ ਤਾਂ ਇਹਨਾਂ ਨਾਲ ਸੰਪਰਕ ਕਰੇ। ਤਿਹੱਤਰ ਪੰਜ ਸੌ ਤਰਵੰਜਾ ਬਵੰਜਾ ਅੱਠ ਸੌ ਅਠਾਹਠ, ਇਸ ਨੰਬਰ ਤੇ ਸੰਪਰਕ ਕਰੋ। ਡੈਂਪਰ ਟਰਾਲੀ ਵਿਕਾਊ ਹੈ ਜੀ, ਰੇਟ ਇੱਕ ਲੱਖ ਵੀਹ ਹਜ਼ਾਰ, ਏਰੀਆ ਜੀ ਪਿੰਡ ਫੱਕਰਸਰ, ਚੁਰਾਨਵੇਂ ਇੱਕ ਸੌ ਛਿਹੱਤਰ ਪੰਜਾਹ ਚਾਰ ਸੌ ਅਠਾਹਠ, ਇਸ ਨੰਬਰ ਤੇ ਫੋਨ ਕਰਕੇ ਡੈਂਪਰ ਟਰਾਲੀ ਇੱਕ ਲੱਖ ਵੀਹ ਹਜ਼ਾਰ ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਜਿਹੜੇ ਵੀ ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲੇ ਪਹੁੰਚ ਸਕੇ, ਤੁਹਾਨੂੰ ਹਰ ਇੱਕ ਦਿਨ ਨਵੀਂ ਵੀਡੀਓ ਦੇਖਣ ਨੂੰ ਮਿਲ ਸਕੇ।
ਇਹਨਾਂ ਵੀਰਾਂ ਨੂੰ ਜੀ ਮੋਟਰ ਕਨੈਕਸ਼ਨ ਚਾਹੀਦਾ ਕੋਟਕਪੂਰਾ ਫਰੀਦਕੋਟ ਏਰੀਏ 'ਚ। ਮੋਟਰ ਕਨੈਕਸ਼ਨ ਦੀ ਲੋੜ ਹੈ ਜੀ ਕੋਟਕਪੂਰਾ ਫਰੀਦਕੋਟ ਏਰੀਏ ਦੇ ਵਿੱਚ। ਜੇਕਰ ਕੋਈ ਵੀ ਵੀਰ ਵੇਚਦਾ ਹੋਵੇ ਤਾਂ ਸੰਪਰਕ ਕਰੇ। ਉਨਾਸੀ ਅੱਠ ਸੌ ਸਤਾਹਠ ਅਠਾਨਵੇਂ ਦੋ ਸੌ ਸੱਠ ਇਸ ਨੰਬਰ ਤੇ ਸੰਪਰਕ ਕਰੋ ਜੇਕਰ ਕੋਈ ਵੀਰ ਮੋਟਰ ਕਨੈਕਸ਼ਨ ਵੇਚਦਾ ਹੋਵੇ। ਫਾਰਮ ਟਰੈਕ ਪੰਤਾਲੀ, ਫਾਰਮ ਟਰੈਕ ਪੰਤਾਲੀ ਟਰੈਕਟਰ ਵਿਕਾਊ ਹੈ ਜੀ, ਦਸ ਮਾਡਲ ਹੈ, ਦੋ ਲੱਖ ਚਾਲੀ ਹਜ਼ਾਰ ਰੁਪਏ ਰੇਟ ਮੰਗਿਆ। ਦੋ ਹਜ਼ਾਰ ਦਸ ਮਾਡਲ ਹੈ ਜੀ, ਏਰੀਆ ਮੁਜ਼ੱਫਰਨਗਰ ਯੂਪੀ, ਛਿਆਨਵੇਂ ਦੋ ਸੌ ਚੁਹੱਤਰ ਜ਼ੀਰੋ ਇਕਤਾਲੀ ਅੜਤਾਲੀ ਇਸ ਨੰਬਰ ਤੇ ਫੋਨ ਕਰਕੇ ਫਾਰਮ ਟਰੈਕ ਪੰਤਾਲੀ ਦੋ ਹਜ਼ਾਰ ਦਸ ਮਾਡਲ ਨੂੰ ਦੋ ਲੱਖ ਚਾਲੀ ਹਜ਼ਾਰ ਰੁਪਏ 'ਚ ਤੁਸੀਂ ਖਰੀਦ ਸਕਦੇ। ਬਾਕੀ ਕੰਡੀਸ਼ਨ ਤੁਹਾਡੇ ਸਾਹਮਣੇ ਹੈ। ਚੱਕੀ ਦਾ ਟੋਟਲ ਸਮਾਨ ਵਿਕਾਊ ਹੈ ਜੀ, ਏਰੀਆ ਪਿੰਡ ਜੰਗੀਆਣਾ ਬਰਨਾਲਾ, ਰੇਟ ਇੱਕ ਲੱਖ ਦਸ ਹਜ਼ਾਰ। ਦਸ ਦੀ ਮੋਟਰ ਹੈ ਜੀ। ਆਟਾ ਚੱਕੀ ਢਾਈ ਫੁੱਟੀ, ਠੰਡੇ ਆਟੇ ਵਾਲਾ ਬਲੋਰ, ਪੁਲੀਆਂ ਸ਼ਾਫਟ, ਬਾਹਠ ਅੱਠ ਸੌ ਚਾਲੀ ਅਠਾਈ ਚਾਰ ਸੌ ਅਠਾਈ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਆਟਾ ਚੱਕੀ ਦਾ ਟੋਟਲ ਸਮਾਨ ਇੱਕ ਲੱਖ ਦਸ ਹਜ਼ਾਰ ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ ਜੀ ਕਮੈਂਟ ਕਰਕੇ ਜ਼ਰੂਰ ਦੱਸੋ। ਜੇਕਰ ਵੀਡੀਓ ਪਸੰਦ ਆਈ ਤਾਂ ਵੱਧ ਤੋਂ ਵੱਧ ਸ਼ੇਅਰ ਲਾਈਕ ਜ਼ਰੂਰ ਕਰ ਦਿਓ। ਮਹਿੰਦਰਾ ਚਾਰ ਸੌ ਪਚੱਤਰ ਭੂਮੀ ਪੁੱਤਰ ਟਰੈਕਟਰ ਵਿਕਾਊ ਹੈ ਜੀ, ਦੋ ਹਜ਼ਾਰ ਛੇ ਮਾਡਲ। ਕੰਡੀਸ਼ਨ ਦੀ ਗੱਲ ਕਰੀਏ ਤਾਂ ਬਿਲਕੁਲ ਓਕੇ ਕੰਡੀਸ਼ਨ ਹੈ, ਕੋਈ ਕਮੀ ਪੇਸ਼ੀ ਨਹੀਂ, ਮੌਕੇ ਤੇ ਚਲਾ ਕੇ ਚੈੱਕ ਕਰਕੇ ਖਰੀਦੋ। ਪੈਂਹਠ ਪਰਸੈਂਟ ਟਾਇਰਾਂ ਦੀ ਕੰਡੀਸ਼ਨ ਹੈ ਜੀ, ਅਗਲੇ ਨੱਬੇ ਪਰਸੈਂਟ ਨੇ, ਰੰਗ ਪੇਂਟ ਓਰੀਜਨਲ ਹੈ। ਰੇਟ ਹੈ ਜੀ ਦੋ ਲੱਖ ਨੱਬੇ ਹਜ਼ਾਰ। ਚੁਰਾਸੀ ਦੋ ਸੌ ਸਤੱਤਰ ਪੱਚੀ ਨੌ ਸੌ ਪਚਵੰਜਾ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਮਹਿੰਦਰਾ ਚਾਰ ਸੌ ਪਚੱਤਰ ਭੂਮੀ ਪੁੱਤਰ ਟਰੈਕਟਰ ਦੋ ਲੱਖ ਨੱਬੇ ਹਜ਼ਾਰ 'ਚ ਖਰੀਦ ਸਕਦੇ ਹੋ।
ਐਡ ਲਗਵਾਉਣੀ ਸੀਗੀ। ਮੇਰੇ ਲਵੇ ਕਈ ਸੰਦ ਵਿਕਾਊ ਨੇ ਘਰੇ ਲੋੜ ਮੁਤਾਬਕ। ਇੱਕ ਤਾਂ ਬੁਲਟ ਆ ਕਲਾਸਿਕ ਦੋ ਹਜ਼ਾਰ ਬਾਰਾਂ ਮਾਡਲ ਆ, ਸੰਗਰੂਰ ਨੰਬਰ, ਅਤੇ ਇੱਕ ਸਣੀ ਕਾਰ ਆ ਦੋ ਹਜ਼ਾਰ ਬਾਰਾਂ ਮਾਡਲ ਆ, ਸੰਗਰੂਰ ਨੰਬਰ ਆ, ਅਤੇ swaraj tractor ਦਾ ਬੰਪਰ ਆ, ਛਤਰੀ ਆ swaraj ਦੀ, ਸਾਰੀ ਫੋਲਡਿੰਗ ਹੁੰਦੀ ਆ ਅਤੇ ਡੀਜ਼ਲ ਟੈਂਕੀ ਆ। ਇੱਕ ਮੱਝ ਆ ਗਈ ਅਤੇ ਦੋ ਤੂੜੀ ਵਾਲੀਆਂ ਟਰਾਲੀਆਂ ਦੇ ਜਾਲ ਨੇ ਗਿਆਰਾਂ ਸਾਢੇ ਛੇ ਦੇ, ਅਤੇ ਹੋਰ ਵੀ ਕਈ ਸੰਦ ਵਿਕਾਊ ਨੇ ਮੇਰੇ ਲਵੇ। ਮੇਰੀ ਵੀਰ ਜੀ ਐਡ ਲਗਾ ਦਿਓ। ਏਰੀਆ ਸੰਗਰੂਰ ਆ ਵੀਰ ਜੀ। ਫੋਨ ਨੰਬਰ ਮੇਰਾ ਹੈਗਾ ਨੜਿਨਵੇਂ ਇੱਕ ਸੌ ਤਰਤਾਲੀ ਦਸ ਤਿੰਨ ਸੌ ਸੈਂਤੀ, ਨੜਿਨਵੇਂ ਇੱਕ ਸੌ ਤਰਤਾਲੀ ਦਸ ਤਿੰਨ ਸੌ ਸੈਂਤੀ। ਇੱਕ ਵੀਰ ਜੀ ਸੁਪਰ ਸੀਡਰ ਵਿਕਾਊ ਹੈਗਾ ਮੇਰੇ ਲਵੇ ਦੋ ਹਜ਼ਾਰ ਬਾਈ ਮਾਡਲ, ਉਹਦੀ ਵੀ ਐਡ ਵਿੱਚ ਲਗਾਉਣੀ ਆ, ਫੋਟੋਆਂ ਭੇਜਤੀਆਂ ਵੀਰ ਜੀ ਮੈਨੇ। ਹੈਲੋ ਵੀਰ ਜੀ, ਐਡ ਲਗਵਾਉਣੀ ਆ। ਆਪਣੇ ਕਈ ਸੰਦ ਵਿਕਾਊ ਨੇ ਘਰੇ, ਆਪਾਂ ਨੂੰ ਲੋੜ ਆ ਪੈਸੇ ਦੀ, ਤਾਂ ਕਰਕੇ ਆਪਾਂ ਕਈ ਸੰਦ ਵੇਚ ਰਹੇ ਹੈਗੇ। ਇੱਕ ਤਾਂ ਮਤਲਬ ਸਣੀ ਕਾਰ ਆ ਗਈ, ਦੋ ਹਜ਼ਾਰ ਬਾਰਾਂ ਮਾਡਲ ਆ, ਸੰਗਰੂਰ ਨੰਬਰ ਆ, ਸੈਕਿੰਡ ਓਨਰ ਆ, ਦੂਜੇ ਓਨਰ ਆ, ਸੈਕਿੰਡ ਓਨਰ ਮੈਂ ਹੀ ਆ, ਮੇਰੇ ਨਾਮ ਆ। ਅਤੇ ਇੱਕ ਆਪਣੇ ਲਵੇ ਦੋ ਤੂੜੀ ਵਾਲੀ ਟਰਾਲੀਆਂ ਦੇ ਜਾਲ ਨੇ ਗਿਆਰਾਂ ਸਾਢੇ ਛੇ ਦੇ, ਪੂਰੀ ਸਾਫ਼ ਜਾਲੀ ਆ, ਨਵੀਂ ਜਾਲੀ ਆ। ਅਤੇ ਇੱਕ swaraj tractor ਦਾ ਬੰਪਰ ਆ ਅਤੇ ਇੱਕ swaraj ਦੀ ਛਤਰੀ ਆ, ਸਾਰੀ ਫੋਲਡ ਹੁੰਦੀ ਆ, ਸਾਰੀ ਬੰਦ ਹੁੰਦੀ ਆ ਆਲੇ ਦੁਆਲੋਂ ਕੱਪੜਾ। ਅਤੇ ਇੱਕ swaraj tractor ਦੀ ਟੈਂਕੀ ਆ, ਡੀਜ਼ਲ ਟੈਂਕੀ। ਅਤੇ ਇਹ ਆਪਣੇ ਲਵੇ ਇਹ ਸਾਰੇ ਸੰਦ ਵਿਕਾਊ ਨੇ ਵੀਰ ਜੀ। ਅਤੇ ਇਹ ਮੇਰੀ ਜੀ ਵੀਰ ਜੀ ਐਡ ਲਗਾ ਦਿਓ। ਅਤੇ ਇੱਕ ਮੱਝ ਵਿਕਾਊ ਆ ਵੀਰ ਜੀ ਆਪਣੇ ਲਵੇ, ਦੁੱਧ ਦਿੰਦੀ ਹੈਗੀ ਅਤੇ ਨਵੇਂ ਦੁੱਧ ਹੈਗੀ, ਇੱਕ ਮੱਝ ਵਿਕਾਊ ਆ।
ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸ ਸਕਦੇ ਹੋ ਤਾਂ ਕਿ ਅਸੀਂ ਹੋਰ ਵੀ ਸੁਧਾਰ ਕਰ ਸਕੀਏ ਜੀ। ਤੇ ਹੋਰ ਵੀ ਘੈਂਟ ਘੈਂਟ ਐਡਾਂ ਸਾਡੇ ਚੈਨਲ ਤੇ ਆਉਣ ਵਾਲੀਆਂ, ਸਾਰੀਆਂ ਐਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਜੀ। ਤੇ ਇਸੇ ਤਰ੍ਹਾਂ ਦੀ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।